ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਬੀਬੀ ਪੰਜਾਬ ਕੌਰ ਦੇ ਵਿੱਚ ਪਹੁੰਚੇ ਆ, ਤਾਂ ਇੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਨੇ। ਤਾਂ ਅੱਜ ਆਪਾਂ ਉਹਨਾਂ ਦੀ ਮੈਨੇਜਮੈਂਟ ਨੂੰ ਪੁੱਛ ਰਹੇ ਆ ਵੀ ਇਹ ਜਿਹੜੇ ਅਖੰਡ ਪਾਠ ਰੱਖੇ ਗਏ ਨੇ, ਕਿੰਨਾਂ ਦੀ ਯਾਦ ਦੇ ਵਿੱਚ ਰੱਖੇ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਜਿਹੜੇ ਇਹ ਅਖੰਡ ਪਾਠ ਦੇ ਅੱਜ ਭੋਗ ਪੈ ਰਹੇ ਨੇ ਜੀ, ਇਹ ਕਿਹਨਾਂ ਦੀ ਯਾਦ ਨੂੰ ਸਮਰਪਿਤ ਹੈ ਜੀ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ।
ਜਿਹੜਾ ਇਹ ਜੀ ਇੱਥੇ ਮ- ਪਿੰਡ ਨਗਰ ਮੱਤੀ ਵਿੱਚ ਅਖੰਡ ਪਾਠ ਪ੍ਰਕਾਸ਼ ਹਨ, ਇਹ ਆਪਣੇ ਚਾਰੇ ਸਾਹਿਬਜ਼ਾਦਿਆਂ ਦੇ ਅਖੰਡ ਪਾਠ ਪ੍ਰਕਾਸ਼ ਨੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਉਹਦੇ ਮਤਲਬ ਅਖੰਡ ਪਾਠ ਪ੍ਰਕਾਸ਼ ਨੇ ਜੀ। ਇਹ ਨਗਰ ਵੱਲੋਂ ਸਾਰੇ ਵੱਲੋਂ ਜੋ ਵੀ ਅਖੰਡ ਪਾਠ ਕੀਤਾ ਹੈ ਤਾਂ ਇਹ ਨਗਰ ਵੱਲੋਂ ਸਭ ਕੀਤਾ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਵੀ ਮੰਨ ਲਓ ਜੀ ਆਏ ਸਾਲ ਦੀ ਤਰ੍ਹਾਂ ਹੀ ਰੱਖਦੇ ਹੋ ਜੀ ਤੁਸੀਂ?
ਹਾਂਜੀ, ਇਹ ਆਏ ਆਏ ਸਾਲ ਦੀ ਤਰ੍ਹਾਂ ਜੀ ਚਾਰੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਚਾਰੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅਖੰਡ ਪਾਠ ਰੱਖਿਆ ਜਾਂਦਾ ਜੀ ਆਏ ਸਾਲ ਪਰ ਜੀ।
ਠੀਕ ਹੈ ਜੀ, ਠੀਕ ਹੈ। ਤੇ ਇਕੱਠ ਬਹੁਤ ਹੈ ਜੀ ਪਿੰਡ ਵੱਲੋਂ ਬਹੁਤ, ਜਿਵੇਂ ਕਹਿੰਦੇ ਜਦੋਂ ਦਾ ਦਰਬਾਰ ਸਾਹਿਬ ਦੀ ਉਸਾਰੀ ਦਾ ਕੰਮ ਸ਼ੁਰੂ ਹੋਇਆ ਵੀ ਮੰਨ ਲਓ ਲੋਕ ਬਹੁਤ ਆਉਣ ਲੱਗ ਗਏ, ਪਛਾਣ ਜੀ ਬਣ ਗਈ ਜੀ ਇੱਕ।
ਹਾਂਜੀ, ਜਿਹੜਾ ਇਹ ਲੰਗਰ ਹਾਲ ਪ- ਬਣਿਆ ਹੈ ਜੀ, ਇਹ ਸਾਰੇ ਨਗਰ ਵੱਲੋਂ ਹੋਇਆ ਜੀ।
ਹਾਂਜੀ,
ਦੋ ਵਾਰੀ ਵਾਸ ਪੈ ਚੁੱਕੀ ਹੈ ਜੀ ਇਹ ਤੋਂ ਪਹਿਲਾਂ।
ਠੀਕ ਹੈ ਜੀ, ਠੀਕ ਹੈ।
ਹੁਣ ਜਿਹਦਾ ਉੱਪਰ ਮਤਲਬ ਦਰਬਾਰ ਸਾਹਿਬ ਬਣਾਉਣ ਨੂੰ ਕਹਿੰਦਾ ਜੀ ਸਾਰਾ ਨਗਰ।
ਹਾਂਜੀ,
ਹੁਣ ਇਹਦੀ ਕੋਈ ਜਿਵੇਂ ਨਗਰ ਸਲਾਹ ਬਣਾਊ, ਕਿਸ ਤਰ੍ਹਾਂ ਬਾਸ ਪਾਊ, ਉਹ ਉਸ ਤਰ੍ਹਾਂ ਪਾ ਕੇ ਜੀ ਉਹ ਫਿਰ ਵੀ ਤਹਾਂ ਕੰਮ ਹੁਣ ਸਟਾਰਟ ਕਰਾਂਗੇ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਤੇ ਜਿਹੜਾ ਇਹ ਸਥਾਨ ਹੈ, ਇਹ ਸਾਡੇ ਆਪਣੇ ਮਿੱਤਰ ਪਿੰਡ ਨਗਰ ਮੱਤੀ ਦੀ ਬੀਬੀ ਪੰਜਾਬ ਕੌਰ ਉਰੇ ਵਸਨੀਕ ਸੀ ਜੀ।
ਅੱਛਾ ਜੀ, ਅੱਛਾ।
ਉਹਨਾਂ ਨੇ ਜੀ ਘੱਟੋ ਘੱਟ ਸੱਤਰ ਪਝੱਤਰ ਸਾਲ ਤਪੱਸਿਆ ਕਰੀ ਹੈ ਜੀ ਇਸ ਜਗ੍ਹਾ ਦੇ ਵਿੱਚ।
ਠੀਕ ਹੈ ਜੀ,
ਹਾਂਜੀ, ਇਹਦੇ ਉਸ ਬੀਬੀ ਪੰਜਾਬ ਕੌਰ ਦੇ ਨਾਂ ਤੇ ਜੀ ਇਹ ਦਰਬਾਰ ਸਾਹਿਬ ਬਣਾਇਆ ਗਿਆ ਜੀ ਪਿੰਡ ਨਗਰ ਮੱਤੀ ਵੱਲੋਂ ਜੀ।
ਠੀਕ ਹੈ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਗੁਰੂ ਦੇ ਚਰਨਾਂ ਨਾਲ ਜੁੜੀਏ, ਖੰਡੇ ਦੀ ਪਾਹੁਲ ਲਈਏ। ਜੇ ਕੋਈ ਕੇਸ ਹੋਇਆ ਦਸ਼ਮੇਸ਼ ਜੀ ਨੇ ਲੈ ਬਖਸ਼ੀਆਂ, ਅੱਜ ਸਰਦਾਰੀਆਂ ਨੇ ਸਾਨੂੰ ਸਰਦਾਰੀ ਦਿੱਤੀ, ਆਪਣਾ ਪਰਿਵਾਰ, ਆਪਣੇ ਬੱਚੇ ਸਾਡੇ ਉੱਪਰ ਵੀ ਕੁਰਬਾਨ ਕਰ ਦਿੱਤੇ। ਨਾਲ ਹੋ ਸਕਦੀ ਹੈ ਗੁਰੂ ਦੇ ਲੜ ਲੱਗੇ ਪਿਆਰੇ, ਸਮਾਂ ਹੋ ਜਾਏਗਾ। ਜਿੰਨੇ ਵੀ ਸੰਗਤ ਅੰਮ੍ਰਿਤ ਵੇਲੇ ਤੋਂ ਲੈ ਕੇ ਪਾਤਸ਼ਾਹ ਦੇ ਚਰਨਾਂ 'ਚ ਜਿੰਨਾ ਵੀ ਸੇਵਾਦਾਰਾਂ ਨੇ ਕਦੇ ਦੀ ਸੇਵਾ ਕੀਤੀ ਆ, ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਦੇ ਧੰਨਵਾਦ। ਜਿੰਨੀ ਕੁ ਸੰਗਤ, ਸਾਰਾ ਨਗਰ ਹੀ ਪਹੁੰਚਿਆ ਤਾਂ ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ। ਸਾਡੀ ਸੰਗਤ ਆਨੰਦ ਸਾਹਿਬ ਦੀ ਬਾਣੀ ਦੇ ਨਾਲ ਜੁੜੋ। ਗੁਰੂ ਦੇ ਲੜ ਲੱਗੇ ਪਿਆਰੇ, ਸਮਾਂ ਖਰਾਬ ਕਰਨ ਦੀ ਮਿਹਰਬਾਨੀ।
ਸਮਾਂ ਕੱਢੀਏ, ਆਪਾਂ ਕਈ ਵਾਰੀ ਕਹਿੰਦੇ ਵੀ ਟਾਈਮ ਨਹੀਂ ਜੀ, ਕੰਮ ਬਹੁਤ ਪਏ ਨੇ। ਯਾਦ ਰੱਖਿਓ, ਕੰਮ ਚੱਲੀ ਜਾਣਗੇ, ਇਹ ਰੁਕਦੇ ਨਹੀਂ, ਇਹ ਚੱਲੀ ਜਾਣਗੇ, ਪਰ ਆਹ ਸਮਾਂ ਨਹੀਂ ਮੁੜਨਾ ਪਿਆਰਿਓ। ਆਪਾਂ ਨੂੰ ਯਾਦ ਵਿੱਚ ਬੈਠੇ ਹਾਂ, ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਜਿਨ੍ਹਾਂ ਦੀ ਯਾਦ ਮਨਾਤੇ ਉਹਨਾਂ ਦੀ ਬਾਤ ਵੀ ਮੰਨੋ, ਉਹਨਾਂ ਦੀ ਬਾਤ ਵੀ ਮੰਨੀਏ, ਭਾਵ ਉਹਨਾਂ ਦੇ ਕਹਿਣ ਹੋਏ ਉਹਨਾਂ ਦੇ ਉੱਪਰ ਉਹਨਾਂ ਦੀ ਗੱਲ ਕਰੀਏ। ਆਓ ਤੁਸੀਂ ਇੱਕ ਹਫ਼ਤਾ ਜੀ, ਇੱਕ ਕਵਿਤਾ ਜੀ, ਰਾਜਾ ਭਾਣੇ ਦੀ ਮਾਂ ਜੀ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਬੁੱਢੀਆਂ ਦੇ ਕੋਲ ਲੈਣਾ ਵਿੱਚ ਕਰਕੇ ਆਪਣੇ ਗੁਰੂ ਨਾਨਕ ਦੀ ਬਾਣੀ ਅਰਦਾਸ ਕਰਾਂਗੇ, ਹੁਕਮ ਨਾਮ ਸਾਰੇ ਦਾ ਸਰਵਣ ਕਰਦੇ ਹਾਂ।
ਬਾਕੀ ਫੇਰ ਬਣਾ ਕੇ ਲੈ ਜਾਂਗੇ। ਹਾਂ।